ਇੱਥੇ ਰੱਖ।
ਭਲਾ ਹੋਵੇ ਸਾਰਿਆਂ।
ਤੇ ਮੀਂਹ ਆ ਗਿਆ ਕਹਿੰਦੇ ਜ਼ਿਆਦਾ, ਰੌਣਕਾਂ ਲੱਗੀਆਂ ਹੋਈਆਂ ਆ ਜੀ।
ਮੀਆਂ ਆਪਣੇ ਗੁਰਪਾਈ ਨਾਲ ਘੁੰਮਣ ਆਏ।
ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਕਿਵੇਂ ਸਾਰੇ ਠੀਕ ਠਾਕ ਜੀ? ਆਪਣੇ ਨਵੇਂ ਬਲੌਗ 'ਚ ਤੁਹਾਡਾ ਸਵਾਗਤ ਹੈ ਜੀ। ਤੇ ਪੁਰਾਣੇ ਬਲੌਗ ਨੂੰ ਬਹੁਤ ਪਿਆਰ ਦਿੱਤਾ ਤੇ ਇੱਦੀ ਆਹ ਵਾਲੇ ਬਲੌਗ ਨੂੰ ਪਿਆਰ ਦਿਓ। ਘੁੰਮਣ ਫਿਰਨ ਦਾ ਇਰਾਦਾ ਹੈਗਾ ਕਿਤੇ। ਪਹਿਲਾਂ ਗਏ ਸੀ ਆਪਾਂ ਗਰਾਇਆ ਨੂੰ ਤੇ ਉੱਥੇ ਆਪਾਂ ਨੂੰ ਕੰਮ ਸੀਗਾ, ਉੱਥੋਂ ਘੁੰਮ ਫਿਰ ਕੇ ਆਪਾਂ ਆ ਗਏ ਵਾਪਸੀ। ਹੁਣ ਆਪਾਂ ਇਸ ਟਾਈਮ ਹੈਗੇ ਆਦਮਪੁਰ ਤੇ ਸ਼ਾਮ ਦਾ ਦੇਖਦੇ ਕੀ ਮਾਹੌਲ ਚਾਲ ਆ। ਸ਼ਾਮ ਨੂੰ ਕਿਤੇ ਘੁੰਮਣ ਫਿਰਨ ਦਾ ਇਰਾਦਾ ਹੈਗਾ ਆ ਤੇ ਜੇ ਆਪਣਾ ਇਰਾਦਾ ਬਣਿਆ ਤੇ ਆਪਾਂ ਪਹਾੜੀ ਏਰੀਆ 'ਚ ਜਾਵਾਂਗੇ। ਬਾਕੀ ਤੁਸੀਂ ਬਲੌਗ ਨਾਲ ਬਣੇ ਰਹੋ। ਪੁਰਾਣੇ ਬਲੌਗ ਨੂੰ ਬਹੁਤ ਪਿਆਰ ਦਿੱਤਾ, ਇਹ ਵਾਲੇ ਬਲੌਗ ਨੂੰ ਵੀ ਇੱਦਾਂ ਹੀ ਪਿਆਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਘੰਟੀ ਜਿਹੜੀ ਨਿੱਕੀ ਜਿਹੀ ਸਾਈਡ ਤੇ ਹੁੰਦੀ ਉਹਨੂੰ ਵੀ ਦਬਾਇਆ ਕਰੋ, ਕਿਉਂਕਿ ਜਿਹੜਾ ਨਵਾਂ ਬਲੌਗ ਆਊਗਾ ਜਾਂ ਨਵੀਂ ਕੋਈ ਵੀ ਸ਼ਾਰਟ ਵੀਡੀਓ ਆਪਾਂ ਅਪਲੋਡ ਕਰੀਦੀ ਆ, ਉਹਦੀ ਤੁਹਾਨੂੰ ਨੋਟੀਫਿਕੇਸ਼ਨ ਮਿਲ ਜਾਇਆ ਕਰੂਗੀ। ਠੀਕ ਹੈ ਜੀ, ਬਾਕੀ ਬਲੌਗ ਨਾਲ ਐਂਡ ਤੱਕ ਬਣੇ ਰਹੋ। Thank you. ਹਾਂਜੀ, ਲੋ ਜੀ, ਆਪਾਂ ਤੁਹਾਨੂੰ ਪਤਾ ਜੀ ਕਾਸ਼ ਕੋ ਆਈ ਦਾ ਕਟਿੰਗ ਕਰਾਉਣ ਤੇ ਆ ਗਏ ਆ ਫਿਰ। ਘੁੰਮਣ ਫਿਰਨ ਦਾ ਇਰਾਦਾ, ਅੱਜ ਸਿਰ ਬਹੁਤ ਜ਼ਿਆਦਾ ਦੁਖਦਾ, ਬੁਰਾ ਹਾਲ ਹੋਇਆ ਪਿਆ ਆ। ਕਾਸ਼ ਭਰਾ। ਹਾਂਜੀ, ਆ ਗਿਆ ਕਾਸ਼ ਭਾਈ ਤੋਂ ਕਟਿੰਗ ਕਰਾਉਣ। ਪਹਿਲਾਂ ਕਟਿੰਗ ਕਰਾ ਲਈਏ, ਫਿਰ ਘੁੰਮਣ ਫਿਰਨ ਦਾ ਇਰਾਦਾ ਹੈਗਾ ਕਿਤੇ ਜਾਣ ਦਾ। ਗਰਮੀ ਨੇ ਪਾਈ ਆ ਲੰਬ ਤੇ ਕਟਿੰਗ ਕਰਾ ਲਈਏ ਪਹਿਲਾਂ, ਫਿਰ ਦੇਖਦੇ ਆ ਕਿੱਧਰ ਨੂੰ ਜਾਣਾ ਕਿੱਧਰ ਨੂੰ ਨਹੀਂ। ਤੇ ਬਲੌਗ ਨਾਲ ਬਣੇ ਰਹੋ ਸਾਰੇ ਜਣੇ। ਤੇ ਕਾਸ਼ ਭਰਾ, ਵਧੀਆ ਕਰੀ ਕਟਿੰਗ?
ਓਕੇ ਭਾਜੀ।
ਠੀਕ ਆ।
ਓਕੇ ਭਾਜੀ।
ਲੋ ਜੀ, ਚੱਲੇ ਆ ਜੀ ਘੁੰਮਣ, ਹਜੇ ਕੁਝ ਨਹੀਂ ਪਤਾ ਜਾਣਾ ਕਿੱਥੇ ਆ ਘੁੰਮਣ। ਤੇ ਆਪਾਂ ਜੀ ਕੱਢਣ ਲੱਗੇ ਆ ਜੀ, ਗੱਡੀ ਲੱਗਿਆ ਕੱਢਣ, ਆਪਣੀ XUV ਖੜੀ ਆ ਤਿਆਰ। ਤੇ ਘਰੋਂ ਨਿਕਲ ਗਏ ਆਪਾਂ ਤੇ ਗੱਡੀ ਪਾ ਲਈ ਆ ਰੋਡ ਤੇ। ਰਸ਼ ਜ਼ਿਆਦਾ ਸੀਗਾ, ਗੱਡੀ ਕੱਢ ਕੇ ਲਿਆਂਦੀ ਅੱਗੇ। ਤੇ ਮੀਂਹ ਹਨੇਰੀ ਦਾ ਪ੍ਰੋਗਰਾਮ ਬਣਿਆ ਪਿਆ ਆ, ਹਜੇ ਕੁਝ ਨਹੀਂ ਪਤਾ ਜਾਣਾ ਕਿੱਥੇ ਆ ਕਿੱਥੇ ਨਹੀਂ। ਹੁਸ਼ਿਆਰਪੁਰ ਰੋਡ ਤੇ ਗੱਡੀ ਪਾ ਲਈ ਆ। ਤੇ ਅੱਗੇ ਬਾਕੀ ਬਲੌਗ ਨਾਲ ਸਾਰੇ ਜਣੇ ਬਣੇ ਰਹੋ, ਅੱਗੇ ਤੋਂ ਅੱਗੇ ਚੈੱਕ ਕਰੀ ਜਾਇਓ ਵੀ ਕਿੱਥੇ ਪਹੁੰਚਦੀ ਗੱਡੀ। ਲੋ ਜੀ, ਗੱਡੀ ਪਾ ਲਈ ਆ ਜੀ ਪਹਾੜੀ ਏਰੀਏ 'ਚ ਤੇ ਪਲਾਨ ਬਣ ਗਿਆ ਸੀਗਾ ਜੀ ਮਾਂ ਚਿੰਤਪੁਰਨੀ ਦੇ ਜਾਣ ਦਾ। ਤੇ ਇੱਥੋਂ ਰਹਿ ਗਿਆ 34 ਕਿਲੋਮੀਟਰ, ਜਾਂਦੇ ਪਏ ਆ ਆਪਾਂ ਹਜੇ। ਮੇਰੇ ਨਾਲ ਹੈਗੇ ਦੋ ਤਿੰਨ ਜਣੇ ਹੋਰ, ਮੈਂ ਸ਼ੋਅ ਨਹੀਂ ਕਰਾ ਸਕਦਾ ਤੇ ਕੋਈ ਨਾ, ਜੇ ਕਿਤੇ ਲੋੜ ਪਈ ਤਾਂ ਜ਼ਰੂਰ ਕਰਾਵਾਂਗੇ। ਤੇ ਪਹਾੜੀ ਏਰੀਏ 'ਚ ਇੱਕ ਮਿੱਟੀ ਘੱਟਾ ਬਹੁਤ ਜ਼ਿਆਦਾ ਆ। ਤੇ ਬਾਕੀ ਬਲੌਗ ਨਾਲ ਸਾਰੇ ਜਣੇ ਬਣੇ ਰਹੋ। ਲੋ ਜੀ, ਮੈਂ ਕਿਹਾ ਮੇਰੇ ਨਾਲ ਦੋ ਤਿੰਨ ਜਣੇ ਹੋਰ ਆ ਤੇ ਮੈਂ ਸ਼ੋਅ ਨਹੀਂ ਕਰਾਉਣਾ।
ਮੇਰਾ ਮੂੰਹ ਕਰ ਦੇ।
ਤੇ ਆਪਣੇ ਨਾਲ ਵਧੀਆ ਬੰਦੇ ਆਏ ਹੋਏ ਆ, ਕੋਈ ਚੱਕਰ ਨਹੀਂ ਹੈਗਾ ਏਦਾਂ ਦਾ। ਬਲੌਗ ਨੂੰ ਪੂਰਾ ਦੇਖੋ ਐਂਡ ਤੱਕ, ਆਪਾਂ ਕੋਈ ਨਾ ਦਿਖਾਵਾਂਗੇ ਸਾਰਿਆਂ ਨੂੰ। ਤੇ ਆਪਣੇ ਨਾਲ ਰਹਿਮਤ ਆ, ਰਹਿਮਤ ਮੁੰਡਾ ਆਇਆ ਆਪਣੇ ਨਾਲ।
ਤੇ ਤੇਰਾ ਵੀ।
ਹਾਏ ਰੱਬਾ ਮੇਰਾ, ਏਦਾਂ ਨਾ ਕਹੋ ਜੀ, ਏਦਾਂ ਨਾ ਕਹੋ। ਆਹ ਲਓ ਜੀ, ਇਹ ਚੈੱਕ ਕਰੋ ਜੀ।
ਮੈਂ ਮੁੰਡਾ ਦੱਸੋ ਪਹਿਲਾਂ, ਇਹਦਾ ਕੰਨ ਬਾਹ ਬੁੱਧੀ ਭ੍ਰਿਸ਼ਟ ਹੋਈ ਆ।
ਤੇ ਆਪਣੇ ਨਾਲ ਬਹੁਤ ਪਿਆਰ ਇਹਨਾਂ ਦਾ। ਤੇ ਪਹਾੜੀ ਏਰੀਆ 'ਚ ਘੱਟਾ ਮਿੱਟੀ ਬਹੁਤ ਜ਼ਿਆਦਾ, ਤੁਸੀਂ ਦੇਖ ਸਕਦੇ ਆ। ਤੇ ਇੱਧਰ ਬ੍ਰਾਈਡਲ ਤੇ ਆ ਗਏ ਆ ਜੀ, ਨਾਕਾ ਲੱਗਾ ਹੋਇਆ, ਕਹਿੰਦੇ ਨਾਕਾ ਨੂਕਾ ਹੈ ਨਹੀਂ ਕੋਈ, ਮੁਲਾਜ਼ਮ ਸਾਹਿਬ ਘੁੰਮਦੇ ਪਏ ਆ। ਗੱਡੀ ਜਾਂਦੀ ਪਈ ਆਪਣੀ XUV 100 ਤੇ। ਲੋ ਜੀ, ਬਾਰਿਸ਼ ਆ ਗਈ ਆ, ਜਾਂਦੇ ਜਾਂਦੇ ਮੀਂਹ ਆ ਗਿਆ ਪਹਾੜੀ ਏਰੀਏ 'ਚ, ਮੌਸਮ ਬਹੁਤ ਵਧੀਆ ਹੋ ਗਿਆ। ਤੇ ਇੱਧਰ ਸਾਡੀ ਰਹਿਮਤ, ਇੱਥੇ ਰੱਖ।
ਭਲਾ ਹੋਵੇ ਸਾਰਿਆਂ।
ਤੇ ਮੀਂਹ ਆ ਗਿਆ ਕਹਿੰਦੇ ਜ਼ਿਆਦਾ, ਰੌਣਕਾਂ ਲੱਗੀਆਂ ਹੋਈਆਂ ਆ ਜੀ।
ਘੁੰਮਣ ਆਈ ਹੋਈ ਆ, ਚਿੰਤਪੁਰਨੀ ਆਈ ਆ ਖੁਸ਼ ਹੋ ਕੇ। ਹਾਂਜੀ। ਸਾਰੀਆਂ ਮਾਈਆਂ ਨੂੰ ਸਲਾਮ ਅਲੈਕੁਮ।
ਚਿੰਤਪੁਰਨੀ ਆਏ ਆ ਜੀ ਆਪਾਂ, ਤੇ ਕਹਿੰਦੀ ਚਿੰਤਪੁਰਨੀ ਜਾਣਾ ਆ। ਮੈਂ ਕਿਹਾ ਤੈਨੂੰ ਲੈ ਚੱਲਦੇ ਆ ਬੁੱਗੀਏ, ਕਿਹੜੀ ਗੱਲ ਆ। ਆਪਣੀ ਜਾਨ ਨੂੰ ਚਿੰਤਪੁਰਨੀ ਲੈ ਆਇਆ ਮੈਂ ਗੱਡੀ 'ਚ, XUV 'ਚ ਚਿੰਤਪੁਰਨੀ ਲੈ ਆਇਆ। ਤੇ ਚਿੰਤਪੁਰਨੀ ਵਾਲੀ ਮਾਤਾ ਇੰਨੀ ਖੁਸ਼ ਹੋਈ, ਮੀਂਹ ਪੈਣ ਲੱਗ ਪਿਆ ਰਹਿਮਤ ਨੂੰ ਦੇਖ ਕੇ। ਇੱਧਰ ਪੰਪ ਆ ਗਿਆ ਜੀ।
ਆ ਗਿਆ ਬਾਬਾ।
ਉਹ ਪੰਪ ਆ ਗਿਆ, ਬਾਬਾ ਨਹੀਂ ਆਇਆ। ਪੰਪ ਆ ਗਿਆ ਜੀ, ਤੇਲ ਪਾਉਣਾ ਪੈਟਰੋਲ ਪੰਪ ਤੋਂ। ਤੇ ਗੱਡੀ ਆਪਾਂ ਕਰ ਲਈ ਪੰਪ ਵੱਲੋਂ। ਲੋ ਜੀ, ਤੇਲ ਪਵਾ ਲਈਏ ਗੱਡੀ ਦਾ।
ਬਾਹਰਲੇ ਮੀਂਹ ਦਾ ਨਜ਼ਾਰਾ ਲਵਾਂ।
ਲੈ ਵੇ ਮਿੱਤਰਾ। ਲੋ ਜੀ, ਪੈਟਰੋਲ ਪੰਪ ਤੇ ਆ ਗਿਆ ਜੀ, ਤੇਲ ਪਵਾ ਲਈਏ। 1000 ਦਾ ਪਵਾ ਲੈਂਦੇ ਆ, ਬਾਕੀ ਫਿਰ ਦੇਖਾਂਗੇ ਵਾਧਾ ਘਾਟਾ ਕੀ ਚੱਲਦਾ ਕੀ ਨਹੀਂ। ਹਿਮਾਚਲ ਪ੍ਰਦੇਸ਼ 'ਚ ਤੇਲ ਦਾ ਰੇਟ ਹੈਗਾ ਆ ਜੀ 93 ਰੁਪਏ ਲੀਟਰ, ਤੇ ਇੱਧਰ ਹੈਗਾ 85 ਰੁਪਏ ਲੀਟਰ। ਤੇ ਡੀਜ਼ਲ 85 ਰੁਪਏ ਲੀਟਰ ਆ ਤੇ ਪੈਟਰੋਲ 93 ਰੁਪਏ ਲੀਟਰ। 500 ਦਾ ਡੀਜ਼ਲ ਆਪਣੀ ਗੱਡੀ 'ਚ ਭਰਵਾ ਲਿਆ ਆਪਾਂ। ਗੱਡੀ ਆਪਣੀ ਇੱਧਰ ਮਾਰਦੀ ਚੀਕਾਂ। ਤੇ ਬਾਕੀ ਪਹਾੜੀ ਏਰੀਆ 'ਚ ਮੌਸਮ ਬਹੁਤ ਸੋਹਣਾ ਹੈ ਜੀ, ਚੈੱਕ ਕਰੋ ਸਾਰੇ ਜਣੇ। ਹਾਂਜੀ, ਲੋ ਵੀ ਬਾਬਿਓ, ਗੱਡੀ ਆਪਾਂ ਲਾਤੀ ਆ ਜੀ। ਗੱਡੀ ਆਪਣੀ ਟਿਕਾਣੇ ਤੇ ਲੱਗ ਗਈ ਆ, ਗੱਡੀ ਲੌਕ ਕਰ ਦਿੰਦੇ ਆ ਜੀ। ਤੇ ਗੱਡੀ ਲਾਤੀ ਆ, ਗੱਡੀ ਲੌਕ ਲਾ ਕੇ ਆਪਾਂ ਚੈੱਕ ਕਰ ਲੈਣੀ ਆ ਜੀ। ਤੇ ਗੱਡੀ ਲੱਗ ਗਈ ਆ ਟਿਕਾਣੇ ਤੇ। ਤੇ ਹੁਣ ਆਪਾਂ ਚੱਲੇ ਆ ਜੀ, ਰੂਮ ਵੀ ਲੈ ਲਿਆ ਆ ਉੱਪਰ, ਆਪਾਂ ਨੂੰ ਰੂਮ ਵੀ ਮਿਲ ਗਿਆ ਤੇ ਗੱਡੀ ਵੀ ਆਪਣੀ ਹੋ ਗਈ ਆ।
ਬਾਕੀ ਬਲੌਗ ਨਾਲ ਬਣੇ ਰਹੋ ਐਂਡ ਤੱਕ। ਰਿਪੋਰਟ ਦਾ ਕੰਮ ਪੂਰਾ। ਲੋ ਜੀ, ਭਾਈ ਤੋਂ ਆਏ ਆ ਜੀ ਪਰੌਂਠੇ ਲੈਣ ਆਲੂ ਵਾਲੇ, ਤੇ 40 ਰੁਪਏ ਦਾ ਇੱਕ ਪਰੌਂਠਾ ਕਹਿੰਦੇ। ਭਾਈ, 40 ਦਾ ਲਾ ਦੇ ਫਿਰ ਤਿੰਨ, ਚਾਰ, ਚਾਰ, ਚਾਰ ਲਾ ਦੋ। ਚਾਰ ਪਰੌਂਠੇ ਲਾ ਦੇ ਆਲੂ ਵਾਲੇ ਭਾਜੀ, ਭੁੱਖ ਲੱਗੀ ਉਹ ਬਹੁਤ ਜ਼ਿਆਦਾ। ਤੇ ਆਲੂ ਜ਼ਿਆਦਾ ਰੱਖੀਂ ਸ਼ਾਹ ਵਿੱਚ।
ਨਾਲ ਕੀ ਲੈਣਾ?
ਨਾਲ ਜੋ ਵੀ ਹੈਗਾ ਦੇ ਦੇ। ਤੇ ਆਲੂ ਵਾਲੇ ਪਰੌਂਠੇ ਲੈਣ ਆ ਗਏ ਆਪਾਂ। ਬਟਰ ਲਾ ਦੀਂ, ਵਧੀਆ ਕਰਕੇ ਬਣਾਈਂ ਯਾਰ।
ਬਟਰ ਵਾਲੇ ਨਹੀਂ ਹੈ, ਰਿਫਾਈਂਡ ਵਾਲੇ।
ਚੱਲ ਜਿਹੜੇ ਵੀ ਹੈਗੇ ਬਣਾ ਦੇ, ਵਧੀਆ ਬਣਾਈਂ, ਮਤਲਬ ਵੀ ਆਲੂ ਜ਼ਿਆਦਾ ਪਾ ਦੀਂ ਹਨਾ, ਤੇ ਪਤਲੇ ਬਣਾਈਂ, ਜ਼ਿਆਦਾ ਮੋਟੇ ਨਾ ਬਣਾਈਂ। ਲੋ ਜੀ, ਰੋਟੀ ਖਾਧੀ ਉੱਥੇ, ਰੋਟੀ ਦਾ ਸਵਾਦ ਨਹੀਂ ਵਧੀਆ ਲੱਗਾ, ਤੇ ਫਿਰ ਆਲੂ ਵਾਲੇ ਪਰੌਂਠੇ ਲੱਭਣ ਆ ਗਏ ਆਪਾਂ, ਉੱਥੋਂ ਮਿਲ ਗਏ ਆ। ਲੋ ਜੀ, ਆਲੂ ਵਾਲੇ ਪਰੌਂਠੇ ਭਾਜੀ ਲੱਗਾ ਬਣਾਉਣ, ਤੇ ਹਨੇਰਾ ਬਹੁਤ ਜ਼ਿਆਦਾ ਹੋ ਗਿਆ ਆ, ਚੈੱਕ ਕਰੋ ਤੁਸੀਂ। ਤੇ ਬਲੌਗ ਨਾਲ ਸਾਰੇ ਬਣੇ ਰਹੋ, ਐਂਡ ਤੱਕ ਦੇਖਿਓ ਪੂਰਾ। ਸਵੇਰੇ ਮੱਥਾ ਵੀ ਟੇਕਣ ਜਾਣਾ ਆ, ਤੇ ਸਵੇਰੇ ਤੜਕੇ ਉੱਠਾਂਗੇ 4 ਵਜੇ, ਮੱਥਾ ਟੇਕਣ ਜਾਵਾਂਗੇ ਸਵੇਰੇ, ਫਿਰ ਜਲਦੀ ਜਲਦੀ ਆਪਾਂ ਇੱਥੋਂ ਨਿਕਲ ਜਾਂਗੇ ਵਾਪਸੀ। ਹਾਂਜੀ, ਲੋ ਜੀ, ਰੂਮ ਦੇ ਵਿੱਚ ਆ ਗਏ ਆ ਜੀ, ਤੇ ਪਰੌਂਠੇ ਵਗੈਰਾ ਖਾ ਲਏ ਆ। ਉੱਥੇ ਪਰੌਂਠੇ ਵਾਲਿਆਂ ਨਾਲ ਹੋ ਗਈ ਲੜਾਈ, ਤੇ ਉਹਨੇ ਕੱਢ ਲਿਆ ਸੂਆ, ਇੱਧਰ ਚੱਕ ਲਈ ਕੁਰਸੀ, ਤੇ ਪੰਗਾ ਪੈ ਗਿਆ ਸੀ ਬਹੁਤ ਜ਼ਿਆਦਾ ਤਕੜਾ। ਚਲੋ ਜੋ ਵੀ ਆ, ਮਹਾਮਾਈ ਨੇ ਬਚਾਅ ਕਰਤਾ ਦੋਨਾਂ ਪਾਸਿਓਂ। ਤੇ ਬੜੇ ਲੋਕੀ ਯਾਰ ਕਹਿੰਦੇ ਪੰਜਾਬ ਤੋਂ ਆਏ ਆ, ਔਖੇ ਹੁੰਦੇ ਰਹਿੰਦੇ, ਤੱਤੇ ਹੁੰਦੇ ਰਹਿੰਦੇ ਆ। ਬਾਕੀ ਦੱਬਦੇ ਤਾਂ ਪੰਜਾਬ ਵਾਲੇ ਵੀ ਨਹੀਂ ਹੈਗੇ, ਠੀਕ ਹੈ ਜੀ। ਬਾਕੀ ਇੱਦਾਂ ਕਰਨੀ ਨਹੀਂ ਚਾਹੀਦੀ, ਸਹੀ ਕਿ ਨਹੀਂ? ਧੱਕਾ ਕਰਦੇ ਆ ਯਾਰ ਇੱਥੇ ਆ ਕੇ ਹਨਾ। ਤੇ ਕੀ ਆਪਾਂ ਉਹਨੂੰ ਕਿਹਾ ਸੀ, ਉੱਤੋਂ ਸਿਰਫ ਦਹੀਂ ਮੰਗਿਆ ਸੀ, ਉਹਦੇ ਕਰਕੇ ਲੜਾਈ ਹੋ ਗਈ ਸਾਡੀ। ਲੋ ਜੀ, ਸੁੱਤੇ ਉੱਠ ਗਏ ਆ, ਵਿਊ ਚੈੱਕ ਕਰੋ ਜੀ। ਇਹ ਆਪਣਾ ਰੂਮ ਤੇ ਇੱਧਰ ਵਿਊ ਚੈੱਕ ਕਰੋ, ਵਿਊ ਬਹੁਤ ਵਧੀਆ ਇੱਥੇ ਦਾ। ਮਾਂ ਚਿੰਤਪੁਰਨੀ ਜੀ। ਤੇ ਸਵੇਰ ਦੇ 7:30 ਹੋ ਗਏ ਆ। ਆਹ ਵਾਲੇ ਹੋਟਲ 'ਚ ਰੁਕੇ ਸੀਗੇ ਆਪਾਂ। ਬਾਕੀ ਹੁਣ ਫਰੈਸ਼ ਫਰੁਸ਼ ਹੋ ਜਾਈਏ, ਸੈੱਟ ਸੁੱਟ ਹੋ ਗਏ, ਫਿਰ ਬਲੌਗ ਦੇ ਵਿੱਚ ਆਉਂਦੇ ਆ, ਤੁਹਾਡੇ ਨਾਲ ਕਰਦੇ ਆ ਗੱਲਾਂ ਬਾਤਾਂ ਸਾਰੀਆਂ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਲੋ ਜੀ, ਆਪਾਂ ਉੱਠ ਗਏ ਆ, ਫਰੈਸ਼ ਹੋ ਗਏ ਆ ਤੇ ਆਪਾਂ ਚਾਹ ਵਗੈਰਾ ਕਹਿਣ ਆਏ ਆ, ਚਾਹ ਚੂਹ ਪੀਂਦੇ ਆ ਤੇ ਚਾਹ ਚੂਹ ਪੀ ਕੇ ਫਿਰ ਆਪਾਂ ਮਾਂ ਚਿੰਤਪੁਰਨੀ ਜੀ ਦੇ ਮੱਥਾ ਟੇਕਣ ਜਾਣਾ ਆ। ਠੀਕ ਆ ਜੀ, ਸਾਰੇ ਜਣੇ ਬਲੌਗ ਨਾਲ ਬਣੇ ਰਹੋ। ਚਾਹ ਪੀ ਕੇ ਕੱਪੜੇ ਕੁੱਪੜੇ ਚੇਂਜ ਕਰਦੇ ਆ ਜੀ, ਫਿਰ ਇੱਥੋਂ ਤੁਰਦੇ ਆ। ਤੇ ਬਾਕੀ ਸਾਰਿਆਂ ਦਾ ਲਵ you ਆ ਜਿਹੜੇ ਇੰਨੇ ਸਪੋਰਟ ਕਰਦੇ ਆ, ਤੇ ਬਲੌਗ ਨਾਲ ਬਣੇ ਰਹੋ ਸਾਰੇ ਜਣੇ, ਐਂਡ ਤੱਕ ਜ਼ਰੂਰ ਦੇਖਿਓ। ਓਕੇ ਜੀ, thank you. ਲੋ ਜੀ, ਪਰੌਂਠੇ ਕਰਤੇ ਭਾਈ ਨੇ ਰੈਡੀ।
ਤੇ ਪਰੌਂਠੇ ਹੋ ਗਏ ਰੈਡੀ। ਭਾਈ ਲਿਆਓ ਕਮਰੇ 'ਚ, ਉੱਪਰ ਲਿਆਓ ਰੂਮ 'ਚ। ਤੇ ਹਾਂਜੀ ਸਰ, ਦੇਖੀ ਜਾਂਦੇ ਪਏ ਹੋ। ਇੱਥੋਂ ਖਾਈਦੇ ਸੀ ਪਰੌਂਠੇ ਆ ਕੇ ਆਲੂ ਵਾਲੇ। ਅੰਕਲ ਕਿੱਦਾਂ, ਠੀਕ ਠਾਕ?
ਬਸ ਠੀਕ ਹੈ।
ਅੰਕਲ ਦੇਖਦਾ ਕੈਮਰੇ ਵੱਲ ਹੈ। ਅੰਕਲ, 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 ਬਲੌਗ ਚਾੜ ਦੇਣਾ ਨੈਟ ਤੇ, ਇੰਸਟਾਗ੍ਰਾਮ ਤੇ, WhatsApp ਤੇ, Facebook ਤੇ, YouTube ਤੇ। ਲਿਆ ਜੀ ਆਪਾਂ ਰੂਮ, ਇੱਥੇ ਲਿਆ ਰੂਮ। ਉਹ ਵਾਲਾ ਕਮਰਾ ਆਪਣਾ ਲਾਸਟ ਵਾਲਾ। ਇਹ ਆਪਣਾ ਜੁਗਾੜ ਪਾਣੀ ਹੋ ਗਿਆ ਪੂਰਾ। ਚਾਰ ਕੱਪ ਚਾਹ ਤੇ ਨਾਲ ਆਲੂ ਵਾਲੇ ਪਰੌਂਠੇ। ਲੋ ਜੀ, ਲੋ ਜੀ, ਚਾਹ ਕਹਿੰਦੇ ਹੋ ਗਈ ਆ ਰੈਡੀ। ਚਾਹ ਬਿਨਾਂ ਚੱਲਦੀ ਨਾ ਗੱਡੀ ਬਾਬਿਓ। ਤੇ ਚਾਹ ਅੰਕਲ ਲੈ ਕੇ ਜਾਂਦਾ ਪਿਆ ਆਪਣੀ ਪੂਰੀ। ਤੇ ਕੱਲ੍ਹ ਖਰੇ ਟਾਈਮ ਪਲਾਨ ਬਣ ਗਿਆ ਸੀ ਘੁੰਮਣ ਫਿਰਨ ਦਾ, ਸੋਚਿਆ ਵੀ ਚਲੋ ਮੱਥਾ ਟੇਕ ਆਈਏ। ਵਿਊ ਚੈੱਕ ਕਰੋ, ਬਹੁਤ ਵਧੀਆ ਵਿਊ ਆ। ਤੇ ਬਲੌਗ ਨੂੰ ਸਾਰਾ ਦੇਖਿਓ ਪੂਰਾ ਐਂਡ ਤੱਕ, ਨਵੇਂ ਨਵੇਂ ਬਲੌਗ ਆਉਂਦੇ ਰਹਿਣੇ ਹੁਣ ਆਪਣੇ। ਆਪਾਂ ਚੱਕ ਦੇਣੇ ਫੱਟੇ ਤੇ ਨੱਪ ਦੇਣੀ ਕੁੰਡੀ। ਅੰਕਲ ਮੈਂ ਖੋਲਦਾ ਪੂਰਾ, ਅੰਕਲ ਨੂੰ ਆ ਗਿਆ। ਕਹਿੰਦੇ ਆਪਣੇ ਚਾਹ ਆ ਗਈ ਆ, ਰਹਿਮਤ ਜੀ ਲਈ ਚਾਹ ਆ ਗਈ ਆ ਤੇ ਨਾਲ ਮੈਂ ਲਿਆਂਦੇ ਆਲੂ ਵਾਲੇ ਪਰੌਂਠੇ ਆਪਣੀ ਜਾਨ ਲਈ। ਹਾਂ ਬਈ ਸੋਹਣਿਆ, ਕਰਦੇ hello hi, good morning.
Hello, good morning ਸਾਰਿਆਂ ਨੂੰ।
ਚਲੋ ਹੁਣ ਖਾ ਲਈਏ ਕੁਛ। ਹਾਂਜੀ, ਲੋ ਜੀ, ਆਪਾਂ ਚੱਲੇ ਆ ਜੀ ਮੱਥਾ ਟੇਕਣ। ਆਪਣੇ ਨਾਲ ਦੋ ਹੈਗੇ ਬੰਦੇ,
ਜੈ ਮਾਤਾ ਦੀ।
ਬਾਬੇ ਨਾਲ ਆਪਣੇ। ਤੇ ਬਾਕੀ ਉੱਥੇ ਜਾ ਕੇ ਦਰਸ਼ਨ ਕਰਾਉਂਦੇ ਆ ਤੁਹਾਨੂੰ ਸਾਰਿਆਂ ਨੂੰ, ਸਹੀ ਕਿ ਨਹੀਂ?
ਜੈਕਾਰਾ ਸ਼ੇਰਾਂ ਵਾਲੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਸਾਹਮਣੇ ਤੁਹਾਡੇ ਸਿੱਧੇ ਵਿੱਚ ਬੈਠੇ।
ਹਾਏ ਹਾਏ, ਏਦਾਂ ਵੱਜਦੀ ਤਾੜੀ।
ਏਦਾਂ ਵਧੀਆ।
ਮਾਰੀ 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 ਮਾਰੀ, ਇੱਥੇ ਰੱਖ, ਇੱਥੇ ਰੱਖ। ਉਹ ਬਾਬਾ ਜੀ, ਚੜਾਈਆਂ ਬਹੁਤ ਜ਼ਿਆਦੀਆਂ ਆ, ਚੜਾਈਆਂ ਚੈੱਕ ਕਰੋ। ਹਾਏ ਰਹਿਮਤ ਜੀ, ਮੰਨਦੇ ਪਏ ਕਦੇ? ਆਏ ਹਾਏ, ਰਹਿਮਤ ਜੀ ਕਹਿੰਦੇ ਪਤਾ ਨਹੀਂ ਕੀ ਖਾਧਾ ਆ, ਉੱਡਦੇ ਹੀ ਜਾਂਦੇ ਪਏ ਆ। ਸਾਡੇ ਤੋਂ ਵੀ ਅੱਗੇ ਜਾਂਦੇ ਰਹਿਮਤ ਜੀ ਤਾਂ।
ਓ ਮਈਆ ਜੀ ਸੰਗਤਾਂ ਦਰਬਾਰੇ ਖੜੀਆਂ।
ਇੱਧਰ ਪੱਟ ਪੱਟ ਪੰਪ ਹੋ ਗਏ ਆ। ਹਾਏ,
ਵਿੱਚ ਮੰਦਰਾਂ
ਲੋ ਜੀ, ਪਹੁੰਚ ਗਏ ਜੀ। ਐਂਟਰੀ ਲੱਗੇ ਮਾਰਨ। ਪ੍ਰਸ਼ਾਦ ਲੈ ਲਈਏ ਇੱਧਰੋਂ, ਫਿਰ ਚੱਲਦੇ ਆ ਉੱਪਰ ਨੂੰ। ਲੋ ਜੀ, ਰਸ਼ ਹੈਗਾ ਜੀ ਮਾੜਾ ਮੋਟਾ, ਇੰਨਾ ਜ਼ਿਆਦਾ ਨਹੀਂ ਹੈਗਾ। ਤੇ ਹਾਂਜੀ ਰਹਿਮਤ ਜੀ, ਕੀ ਕਹਿਣਾ ਚਾਹੁੰਦੇ ਆ?
ਜੈ ਮਾਤਾ ਦੀ।
ਜੈ ਮਾਤਾ ਦੀ ਕਹਿੰਦੇ। ਬਾਬੇ ਆਪਣੇ ਨਾਲ ਆ, ਆਪਾਂ ਨੂੰ ਕੋਈ ਚੱਕਰ ਨਹੀਂ ਹੈਗਾ। ਫਨ ਸ਼ਨ ਪੂਰਾ। ਮਾਤਾ ਰਾਣੀ ਦੇ ਪਹੁੰਚ ਗਏ ਆ, ਮੱਥਾ ਟੇਕਦੇ ਆ ਦਰਬਾਰ ਤੇ। ਸਾਹ ਨਾਲ ਸਾਹ ਇੱਕ ਹੋਏ ਪਏ ਆ ਜੀ। ਪੌੜੀਆਂ ਚੜ੍ਹ ਚੜ੍ਹ ਕੇ ਪੱਟ ਗਏ ਫੁੱਲ। ਬਾਕੀ ਬਲੌਗ ਨਾਲ ਇੱਦਾਂ ਹੀ ਬਣੇ ਰਹੋ ਸਾਰੇ ਜਣੇ ਐਂਡ ਤੱਕ। ਲੋ ਜੀ, ਆ ਗਏ ਕਹਿੰਦੇ ਮਾਤਾ ਜੀ ਦੇ ਦਰਸ਼ਨ ਕਰਨ। ਪੋਸਟਰ ਲਗਾਉਣਾ ਮਨਾ ਹੈ। ਚੈਕਿੰਗ ਵੈਕਿੰਗ ਹੋਣ ਲੱਗ ਪਈ ਹੈ ਜੀ। ਕਹਿੰਦੇ ਚੈਕਿੰਗ ਵੈਕਿੰਗ ਹੋ ਗਿਆ ਜੀ, ਚੈਕਿੰਗ ਹੋ ਗਈ, ਆਪਣੇ ਤੋਂ ਕੁਝ ਨਹੀਂ ਹੈਗਾ। ਤੇ ਉੱਪਰ ਚਲੀਏ ਪੌੜੀਆਂ ਚੜ੍ਹ ਕੇ, ਪੌੜੀਆਂ ਚੜ੍ਹਦੇ ਜਾਓ, ਜੈ ਮਾਤਾ ਦੀ ਕਰਦੇ ਜਾਓ। ਕਰੋ ਜੀ ਦਰਸ਼ਨ ਕਰੋ। Sorry sorry. ਆ ਗਿਆ, ਮੱਥਾ ਟੇਕ ਕੇ ਆ ਜਾਣਾ ਜੀ। ਲੋ ਜੀ, ਸਿੱਧੇ ਡਾਇਰੈਕਟ ਅੰਦਰ ਜਾਣ ਦੇ। ਲੋ ਜੀ, ਲੱਗੇ ਆ ਜੀ ਗੱਡੀ ਕੱਢਣ। ਗੱਡੀ ਕੱਢ ਲਈਏ, ਮੈਂ ਕਿਹਾ ਚੜਾਈਆਂ ਪਿੱਛੇ ਜ਼ਿਆਦਾ ਆ। ਤੇ ਚੱਲੇ ਆਪਾਂ ਵਾਪਸੀ, ਨਿਕਲਣ ਲੱਗੇ ਇੱਥੋਂ। ਲੋ ਜੀ, ਆਪਾਂ ਆ ਗਏ ਆ ਜੀ ਊਨੇ। ਤੇ ਊਨੇ ਵਾਲਿਓ, ਤੁਹਾਡੇ ਊਨੇ ਵਿੱਚ ਘੁੰਮਦੇ ਪਏ ਆ ਤੇ ਆਪਣੇ ਮਾਤਾ ਦੇ ਮੱਥਾ ਟੇਕ ਕੇ ਇੱਧਰ ਊਨੇ ਨੂੰ ਆ ਗਏ ਆਪਾਂ। ਤੇ ਤੁਹਾਡਾ ਏਰੀਆ ਬਹੁਤ ਵਧੀਆ ਹੈ ਜੀ। ਊਨੇ ਵਾਲਿਆਂ ਨੂੰ, ਜਿਹੜੇ ਜਿਹੜੇ ਊਨੇ 'ਚ ਹੈਗੇ ਨੇ ਆਪਣੇ ਨਾਲ ਐਡ, ਸਾਰੇ ਜਣੇ ਕਮੈਂਟ ਜ਼ਰੂਰ ਕਰਿਓ। ਹਾਂਜੀ, ਲੋ ਜੀ, ਆਪਾਂ ਆ ਗਏ ਆ ਜੀ ਆਪਣੇ ਹੁਸ਼ਿਆਰਪੁਰ ਤੇ ਇੱਥੋਂ ਲੈ ਲਈਏ ਸਬਜ਼ੀਆਂ ਸੁਬਜ਼ੀਆਂ ਘਰ ਲਈ। ਸਬਜ਼ੀ ਸੁਬਜ਼ੀ ਲੈ ਕੇ ਤੇ ਕਰਦੇ ਆ ਤੁਹਾਡੇ ਨਾਲ ਗੱਲਬਾਤ ਸਾਰੀ ਫਿਰ ਦੁਬਾਰਾ, ਤੇ ਬਲੌਗ ਨਾਲ ਬਣੇ ਰਹੋ ਐਂਡ ਤੱਕ। ਹਾਂਜੀ, ਲੋ ਜੀ, ਆਪਾਂ ਪਹੁੰਚ ਗਏ ਜੀ ਘਰੇ ਆਪਣੇ। ਠੀਕ ਹੈ ਜੀ, ਆਪਣੀ ਗੱਡੀ ਲਾਤੀ ਆਪਾਂ, ਓਕੇ ਰਿਪੋਰਟ ਕੰਮ। ਤੇ ਹੁਣ ਪਹੁੰਚੇ ਆਪਾਂ ਘਰੇ, ਲੱਗ ਗਏ 2-2.5 ਘੰਟੇ ਆਉਂਦਿਆਂ ਨੂੰ। ਬਾਕੀ ਬਲੌਗ ਨੂੰ ਪੂਰਾ ਦੇਖਿਓ ਐਂਡ ਤੱਕ ਤੇ ਬਾਕੀ ਇੱਦਾਂ ਹੀ ਪਿਆਰ ਕਰਦੇ ਰਹੋ। Love you, thank you all. ਤੇ ਤੁਹਾਡੇ ਪਿਆਰ ਕਰਕੇ ਹੀ ਅੱਜ ਜੋ ਵੀ ਆ, ਠੀਕ ਹੈ ਜੀ। ਸਪੋਰਟ ਕਰਿਓ ਦੱਬ ਕੇ, ਵਧੀਆ ਵਧੀਆ ਕਮੈਂਟ ਕਰਿਓ। Love you. ਓਏ ਆਪ ਵੀ ਇੱਧਰ ਆਓ, ਇੱਧਰ ਆਓ। ਸ਼ਾਬਾਸ਼। ਭੁੱਖ ਲੱਗੀ ਹੈ? ਭੁੱਖ ਲੱਗੀ ਹੈ? ਪੀਲਾ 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 ਪੀਲਾ।